ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਲੋ ਵੀ, ਜਿਹੜੀ ਆਪਣੀ ਗਰੀਬ ਘਰਾਂ ਦੀ ਸਾਂਝੀ ਜ਼ਮੀਨ ਸੀ, ਉਹ ਇੱਕ ਸੁਸਾਇਟੀ ਦੇ ਨਵੇਂ ਮੈਂਬਰ ਜਿਹੜੇ ਹੈਗੇ ਆ ਸਰਬਸੰਮਤੀ ਦੇ ਨਾਲ ਅੱਜ ਅ, ਚੁਣੇ ਗਏ ਆ ਜੀ।
ਠੀਕ ਹੈ ਜੀ।
ਸੋ ਸਾਰੇ ਹੀ ਮੈਂਬਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਤੇ ਅ, ਸਾਡੇ ਸਾਰੇ ਜਿਹੜੇ ਮੈਂਬਰ ਤੇ ਵੱਡੇ ਛੋਟੇ ਭਰਾ ਸਾਰੇ ਇਸ ਬਾਪੂ ਟੱਲੇ ਵਾਲੀ ਦੀ ਜਗ੍ਹਾ ਤੇ ਮੱਥਾ ਟੇਕਣ ਵਾਸਤੇ ਆਏ ਹੋਏ ਆ। ਸੋ ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ, ਬਾਬਾ ਬੁੱਧ ਪ੍ਰਕਾਸ਼ ਟੱਲੇ ਵਾਲੇ ਦੀ ਜੈ ਹੋ। ਇਹਨਾਂ ਦੀ ਕਿਰਪਾਲ ਕਿਰਪਾ ਦੇ ਨਾਲ ਅੱਜ ਨੌ ਮੈਂਬਰ ਜਿਹੜੇ ਹੈਗੇ ਆ ਉਹ ਸਾਂ- ਸਰਬਸੰਮਤੀ ਦੇ ਨਾਲ ਚੁਣੇ ਗਏ ਆ। ਸੋ ਇਧਰਲੇ ਪਾਸੇ ਮੂੰਹ ਮਿੱਠਾ ਕਰਵਾ ਰਹੇ ਸਾਡੇ ਭਗਵਾਨ ਮੈਂਬਰ, ਜੋ ਸਾਰਿਆਂ ਦਾ ਮੂੰਹ ਮਿੱਠਾ ਇਧਰਲੇ ਪਾਸੇ ਕਰਵਾ ਰਹੇ ਜੀ। ਸੋ ਦੁਬਾਰਾ ਫੇਰ ਆ ਜਿਹੜਾ ਉਹ ਸਾਰੇ ਪਿੰਡ ਨਿਵਾਸੀਆਂ ਨੂੰ ਬਹੁਤ ਹੀ ਬਹੁਤ ਮੁਬਾਰਕਾਂ। ਸਾਰੇ ਚਿਹਰੇ ਤੇ, ਸਾਰਿਆਂ ਦੇ ਚਿਹਰੇ ਤੇ ਬਹੁਤ ਖੁਸ਼ੀ ਹੈ ਜੀ।